ਅੰਮ੍ਰਿਤਸਰ ਦੇ ਵਿੱਚ ਵਕੀਲ ਵਨੀਤ ਮਹਾਜਨ ਦੇ ਉੱਤੇ ਦੋ ਹਮਲਾਵਰਾਂ ਨੇ ਗੋਲੀਆਂ ਚਲਾ ਦਿੱਤੀਆਂ। ਵਕੀਲ ਵਨੀਤ ਮਹਾਜਨ ਜਦੋਂ ਮੰਦਰ ਤੋਂ ਪੂਜਾ ਕਰਕੇ ਆਪਣੇ ਘਰ ਵੱਲ ਆ ਰਹੇ ਸੀ ਤਾਂ ਇਸੇ ਦੌਰਾਨ ਦੋ ਐਕਟਿਵਾ ਸਵਾਰ ਨੌਜਵਾਨ ਆਉਂਦੇ ਨੇ ਤੇ ਚਾਰ ਰਾਉਂਡ ਫਾਇਰ ਕਰਦੇ ਨੇ। ਗਨੀਮਤ ਇਹ ਰਹੀ ਕਿ ਉਹਨਾਂ ਦਾ ਧਿਆਨ ਜਿਹੜਾ ਹਮਲਾਵਰਾਂ ਤੇ ਪੈ ਗਿਆ, ਵਨੀਤ ਮਹਾਜਨ ਤੇ ਉਹਨਾਂ ਦੀ ਪਤਨੀ ਜਿਹੜੇ ਆ ਉਹ ਸੀਟ ਦੇ ਹੇਠਾਂ ਹੋ ਗਏ। ਦਰਅਸਲ ਵਨੀਤ ਮਹਾਜਨ ਜਿਹੜੇ ਆ, ਇਹਨਾਂ ਦੇ ਉੱਤੇ ਦਸ ਮਈ ਦੋ ਹਜ਼ਾਰ ਚੌਦਾਂ ਨੂੰ ਵੀ ਹਮਲਾ ਹੋਇਆ ਸੀਗਾ। ਉਸ ਵਕਤ ਦਸ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਹਦੇ ਵਿੱਚ ਇੱਕ ਕਾਉਂਸਲਰ ਵੀ ਸੀ ਤੇ ਉਸ ਵਕਤ ਨਾਮ ਆਇਆ ਸੀਗਾ ਅਕਾਲੀ ਦਲ ਦੇ ਅੱਜਕੱਲ ਦੇ ਲੋਕ ਸਭਾ ਮੈਂਬਰ ਤੇ ਉਸ ਵਕਤ ਪੰਜਾਬ ਦੇ ਲੋਕਲ ਬਾਡੀ ਮਿਨਿਸਟਰ ਅਨਿਲ ਜੋਸ਼ੀ ਹੋਣਾ ਦਾ। ਅਨਿਲ ਜੋਸ਼ੀ ਹੋਣਾ ਦਾ ਨਾਮ ਆਇਆ ਸੀਗਾ ਉਸ ਕੇਸ ਦੇ ਵਿੱਚ, ਤਾਂ ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਸੁਰਖੀਆਂ ਦੇ ਵਿੱਚ ਆ ਗਿਆ ਸੀ। ਹਾਲਾਂਕਿ ਅਨਿਲ ਜੋਸ਼ੀ ਜਿਹੜੇ ਆ ਉਸ ਵਕਤ ਲੋਕਲ ਬਾਡੀ ਮਿਨਿਸਟਰ ਹੋਇਆ ਕਰਦੇ ਸੀਗੇ ਤੇ ਅੱਜ ਵੀ ਜਦੋਂ ਹਮਲਾ ਹੁੰਦਾ ਤਾਂ ਦਬੀਆਂ ਆਵਾਜ਼ਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਕਨਸੋਆਂ ਨੇ ਉਹ ਇਹੀ ਨਿਕਲ ਰਹੀਆਂ ਕਿ ਇਹ ਤਾਰ ਸ਼ਾਇਦ ਉਹਦੇ ਨਾਲ ਹੀ ਜੁੜਦੇ ਆ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਤਫਤੀਸ਼ ਤਾਂ ਕਰੇਗੀ ਕਰੇਗੀ, ਪਰ ਕੀ ਇਹ ਮਾਮਲਾ ਵਾਕਿਆ ਹੀ ਦੋ ਹਜ਼ਾਰ ਚੌਦਾਂ ਵਾਲੇ ਮਾਮਲੇ ਨਾਲ ਮੇਲ ਖਾਂਦਾ ਜਾਂ ਫਿਰ ਇਹ ਕੋਈ ਹੋਰ ਰੰਜਿਸ਼ ਕਿਸੇ ਨੇ ਵਕੀਲ ਵਨੀਤ ਮਹਾਜਨ ਦੇ ਨਾਲ ਕੱਢੀ ਆ ਤੇ ਉਹਨਾਂ ਉੱਤੇ ਚਾਰ ਰਾਉਂਡ ਫਾਇਰ ਕੀਤੇ ਆ? ਪੁਲਿਸ ਦਾ ਇਹ ਕਹਿਣਾ ਹੈ ਕਿ ਜਦੋਂ ਸਾਨੂੰ ਇਤਲਾਹ ਮਿਲੀ, ਅਸੀਂ ਮੌਕੇ ਤੇ ਪਹੁੰਚ ਗਏ ਆ, ਤਫਤੀਸ਼ ਸ਼ੁਰੂ ਕਰ ਦਿੱਤੀ ਆ। ਦੂਜੇ ਪਾਸੇ ਕਿਉਂਕਿ ਵਕੀਲ ਵਨੀਤ ਮਹਾਜਨ ਜਿਹੜੇ ਆ ਇੱਕ ਨਾਮੀ ਵਕੀਲ ਆ, ਤਾਂ ਇਹਨਾਂ ਦੇ ਵਕੀਲ ਸਾਥੀ ਵੀ ਉੱਥੇ ਪਹੁੰਚ ਗਏ। ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਬੜੇ ਸਵਾਲ ਚੁੱਕੇ ਨੇ ਕਿ ਤੁਸੀਂ ਦੇਖੋ, ਇੱਕ ਪਾਸੇ ਚੋਣਾਂ ਚੱਲ ਰਹੀਆਂ ਨੇ, ਚੋਣ ਜ਼ਾਬਤਾ ਲੱਗਾ ਹੋਇਆ, ਪੁਲਿਸ ਵੱਲੋਂ ਫਲੈਗ ਮਾਰਚ ਜਿਹੜੇ ਆ ਉਹ ਕੀਤੇ ਜਾ ਰਹੇ ਆ, ਤਾਂ ਇਸੇ ਦੌਰਾਨ ਇਹ ਗੋਲੀਆਂ ਚੱਲ ਜਾਂਦੀਆਂ ਨੇ, ਉਹ ਵੀ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਚੱਲਦੀਆਂ ਨੇ। ਜਦੋਂ ਵਕੀਲ ਜਿਹੜੇ ਆ ਉਹ ਮੰਦਰ ਤੋਂ ਪੂਜਾ ਕਰਕੇ ਆਪਣੇ ਘਰ ਵੱਲ ਨੂੰ ਜਾ ਰਹੇ ਸੀਗੇ ਤਾਂ ਇਸੇ ਦੌਰਾਨ ਗੋਲੀਆਂ ਚੱਲਦੀਆਂ ਨੇ। ਫਿਰ ਇਹ ਜਿਹੜੀਆਂ ਗੋਲੀਆਂ ਨੇ, ਇਹ ਜਿਹੜਾ ਹਮਲਾ ਹੁੰਦਾ, ਇਹ ਵੀ ਕੋਈ ਸੁੰਨਸਾਨ ਥਾਂ ਤੇ ਨਹੀਂ ਹੁੰਦਾ। ਅੰਮ੍ਰਿਤਸਰ ਦੀ ਮਸ਼ਹੂਰ ਬਟਾਲਾ ਰੋਡ ਜਿਹੜੀ ਆ ਬਹੁਤ ਚੱਲਦੀ ਆ ਰੋਡ, ਬਹੁਤ ਟ੍ਰੈਫਿਕ ਹੁੰਦਾ, ਬਹੁਤ ਆਵਾਜਾਈ ਹੁੰਦੀ ਆ, ਉੱਥੇ ਇਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ। ਤੇ ਪੁਲਿਸ ਹੁਣ ਇਸ ਮਾਮਲੇ ਦੇ ਵਿੱਚ ਤਫਤੀਸ਼ ਕੀ ਕਰਦੀ ਆ, ਇਹ ਹੁਣ ਪੁਲਿਸ ਦੀ ਰਿਪੋਰਟ ਤੇ ਪਤਾ ਲੱਗੇਗਾ। ਪਰ ਕਿਤੇ ਨਾ ਕਿਤੇ ਜਿਹੜਾ ਦੋ ਹਜ਼ਾਰ ਚੌਦਾਂ ਵਾਲਾ ਕੇਸ ਆ ਉਹ ਇੱਕ ਵਾਰ ਫੇਰ ਤੋਂ ਤਾਜ਼ਾ ਹੁੰਦਾ ਜਾਪਦਾ। ਸੋ ਹੁਣ ਵਕੀਲ ਜਿਹੜੇ ਆ ਉਹ ਪੰਜਾਬ ਸਰਕਾਰ ਤੇ ਵੀ ਸਵਾਲ ਖੜੇ ਕਰ ਰਹੇ ਆ ਕਿ ਕਿੱਦਾਂ ਪੰਜਾਬ ਦੇ ਵਿੱਚ ਜਿਹੜੇ ਆ ਆਏ ਦਿਨ ਹੀ ਗੈਂਗ ਵਾਰਸ ਹੁੰਦੀਆਂ ਨੇ, ਹਮਲੇ ਹੁੰਦੇ ਨੇ, ਕਤਲ ਹੋ ਜਾਂਦੇ ਆ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਹੋ ਜਾਂਦੀਆਂ ਨੇ। ਸੋ ਕਿਤੇ ਨਾ ਕਿਤੇ ਸਾਰੇ ਜਿਹੜੇ ਸਵਾਲ ਆ ਉਹਦਾ ਜਿਹੜਾ ਧੁਰਾ ਇਸ ਵੇਲੇ ਪੰਜਾਬ ਸਰਕਾਰ ਬਣੀ ਹੋਈ ਆ, ਕਿਉਂਕਿ ਇਸ ਵੇਲੇ ਸਰਕਾਰ ਉਹ ਚਲਾ ਰਹੇ ਨੇ।
ਔਰ ਸਿੱਧੂ ਮੂਸੇਵਾਲਾ ਦੀ ਕੱਲ ਬਰਸੀ ਵੀ ਹੈ, ਉਨੱਤੀ ਮਈ ਹੈ, ਤੇ ਇਸੇ ਦੌਰਾਨ ਵਾਰਦਾਤਾਂ ਹੋਣੀਆਂ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਉੱਤੇ ਵੱਡੇ ਸਵਾਲ ਖੜੇ ਹੁੰਦੇ ਆ ਕਿ ਆਖਰਕਾਰ ਪੰਜਾਬ ਸਰਕਾਰ ਦਾ ਜਿਹੜਾ ਲਾਅ ਐਂਡ ਆਰਡਰ ਹੈ, ਉਹ ਕਿਤੇ ਨਾ ਕਿਤੇ ਇੰਨਾ ਚੁਸਤ ਦਰੁਸਤ ਦਿਖਾਈ ਨਹੀਂ ਦੇ ਰਿਹਾ ਕਿ ਤਾਂ ਜੋ ਇਹ ਜਿਹੜੇ ਗੈਂਗਸਟਰ ਨੇ ਜਾਂ ਜਿਹੜੇ ਗੁੰਡਾ ਅਨਸਰ ਨੇ, ਇਹ ਸ਼ਰੇਆਮ ਵਾਰਦਾਤਾਂ ਕਰਦੇ ਨੇ, ਸ਼ਰੇਆਮ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਨੇ। ਹੁਣ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਪੂਰੀ ਕਾਰਵਾਈ, ਸੀਸੀਟੀਵੀ ਫੁਟੇਜ ਜਦੋਂ ਪੁਲਿਸ ਖੰਗਾਲੇਗੀ, ਇਹ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਇਹ ਕਿੱਧਰੋਂ ਆਏ, ਕਿੱਧਰ ਗਏ, ਉਦੋਂ ਜਿਹੜਾ ਵਾ ਇਹਦੇ ਬਾਰੇ ਸਾਰੀ ਤਫਤੀਸ਼, ਡਿਟੇਲਡ ਰਿਪੋਰਟ ਜਿਹੜੀ ਆ ਉਦੋਂ ਹੀ ਸਾਹਮਣੇ ਆਏਗੀ।
ਸਾਢੇ ਸੱਤ ਵਜੇ ਦਾ ਟਾਈਮ ਸੀ ਜਦੋਂ ਮੈਂ ਆਪਣੇ ਘਰੋਂ ਰੂਟੀਨ ਦੇ ਮੁਤਾਬਕ ਮੰਦਰ ਲਈ ਨਿਕਲਿਆ। ਪਹਿਲੇ ਮੈਂ ਗੋਪਾਲ ਮੰਦਰ ਗਿਆ, ਮੱਥਾ ਟੇਕਿਆ। ਐਜ਼ ਯੂਜੂਅਲ ਮੈਂ ਰੋਜ਼ ਆਪਣੇ ਹੋਟਲ 'ਤੇ ਆ ਕੇ ਜੋਤ ਜਗਾਉਣਾ। ਜੋਤ ਜਗਾ ਕੇ ਮੈਂ ਜਦੋਂ ਹੀ ਇਹ ਗਲੀ 'ਚ ਐਂਟਰ ਕੀਤਾ ਅਤੇ ਸਕੂਲ ਦੇ ਕੋਲ ਆਇਆ ਅਤੇ ਅੱਗੇ ਆ ਕੇ ਮੈਨੂੰ ਰੋਕ ਲਿਆ ਗਿਆ। ਇੱਥੇ ਰੋਕਿਆ ਨਹੀਂ ਗਿਆ, ਮੈਂ ਮੇਰੇ ਗੱਡੀ ਦੇ ਅੱਗੇ ਆ ਕੇ ਇੱਕਦਮ ਐਕਟਿਵਾ ਜਾਂ ਕੋਈ ਬਾਈਕ ਹੀ ਟਾਈਪ ਜੋ ਵੀ ਐਕਟਿਵ ਸਕੂਟੀ ਟਾਈਪ ਹੀ ਉਹ ਲਗਾ ਲਈ ਹੈ ਅਤੇ ਆ ਕੇ ਉਹਨਾਂ ਨੇ ਸਿੱਧਾ ਇੱਥੋਂ ਕੱਢ ਕੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਮੈਂ ਅਤੇ ਮੇਰੀ ਵਾਈਫ ਨੇ ਗੱਡੀ ਦੇ ਥੱਲੇ ਹੋ ਕੇ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਹੈ ਜੀ।
ਸਰ, ਕੋਈ ਪਛਾਣ ਚ ਆਇਆ ਬੰਦਾ?
ਨਹੀਂ, ਸਰਦਾਰ ਹੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ। ਮੈਂ ਕਾਲੇ ਰੰਗ ਦੀ ਉਹਨਾਂ ਨੇ ਪੱਗ ਬੰਨੀ ਸੀ।
ਕਿਸੇ ਦੇ ਸ਼ੱਕ ਹੋਵੇ ਤੁਹਾਨੂੰ?
ਉਹਨਾਂ ਮੈਂ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਮੈਂ ਕਿਸੇ 'ਤੇ ਸ਼ੱਕ ਕਰਾਂ ਇੱਦਾਂ ਦੇ ਮੇਰੇ ਵਾਸਤੇ ਤਾਂ ਸਾਰੇ ਚੋਰ ਆ ਜੀ।
ਟੋਟਲ ਕਿੰਨੇ ਬੰਦੇ ਹੈਗੇ?
ਜਿਹੜੇ ਮੇਰੇ ਐ- ਅੱਗੇ ਆਏ ਆ ਉਹ ਦੋ ਹੀ, ਇਸ ਤੋਂ ਇਲਾਵਾ ਹੋਰ ਬੈਕਅਪ ਕਿੰਨਾ ਜਾਂ ਸਾਈਡ 'ਤੇ ਕਿੰਨੇ ਆ ਉਹ ਮੈਨੂੰ ਨਹੀਂ ਪਤਾ ਹੈਗਾ।
ਦੇਖੋ, ਆਹ ਤੁਹਾਡੇ ਸਾਹਮਣੇ ਹੀ ਹੈ ਜੀ, ਆਹ ਕਾਨੂੰਨ ਵਿਵਸਥਾ ਦੀ ਪਿਕਚਰ ਜਿਹੜੀ ਹੈ ਤੁਹਾਡੇ ਸਾਹਮਣੇ ਹੀ ਹੈ। ਆਪਣੀ ਵਾਈਫ ਦੇ ਨਾਲ ਉਹ ਮੰਦਿਰੋਂ ਮੱਥਾ ਟੇਕ ਕੇ ਆ ਰਹੇ ਸੀ ਔਰ ਰਸਤੇ 'ਚ ਫਾਇਰਿੰਗ ਹੋਈ ਹੈ। ਉਹ ਮੰਦਰ ਜਿਹੜਾ ਮੱਥਾ ਟੇਕਿਆ ਉਹੀ ਵਧੀਆ ਹੋ ਗਿਆ, ਇਹਨਾਂ ਦਾ ਬਚਾਅ ਹੋ ਗਿਆ। ਹੁਣ ਮੈਟਰ ਇਨਫੋਰਮ ਕੀਤਾ, ਸਾਨੂੰ ਮੈਸੇਜ ਪਹੁੰਚਿਆ ਸੀ, ਅਸੀਂ ਸਾਰੀ ਬਾਡੀ ਇੱਥੇ ਆਏ ਹਾਂ। Let the police do the job. Police ਆਪਣਾ ਰੋਲ ਅਦਾ ਕਰੇ, ਕਲਪਰੇਟਸ ਹੈ ਜਿਹੜਾ ਉਹਨਾਂ ਨੂੰ ਫੜੇ, ਉਹਦੇ ਤੋਂ ਬਾਅਦ ਹੀ ਆਪਾਂ ਕੁਝ ਕਹਿ ਸਕਦੇ।
ਇਹ ਬੰਦੇ ਕਿਹੜੇ ਸੀ, ਕੋਈ ਪਤਾ ਲੱਗਿਆ?
ਭਾਜੀ, ਜੇ ਬੰਦੇ ਪਤਾ ਹੁੰਦੇ ਤੇ ਫਿਰ ਅਸੀਂ ਆਪ ਹੀ ਨਾ ਫੜ ਲੈਂਦੇ।
ਕੋਈ ਸੀਸੀਟੀਵੀ ਕੋਈ ਫੁਟੇਜ ਸਾਹਮਣੇ ਆਈ?
ਸੀਸੀਟੀ ਕੈਮਰਾ ਤਾਂ ਲੱਗੇ ਆ ਜੀ।
ਅੱਛਾ ਸਰ, ਮੌਕੇ ਤੇ ਪੁਲਿਸ ਪਹੁੰਚ ਗਈ ਹੈ?
ਔਰ ਹਾਂਜੀ, ਮੌਕੇ ਤੇ ਪੁਲਿਸ ਪਹੁੰਚੀ। ਵਿਨੀਤ ਜੀ ਦਾ ਮੈਨੂੰ ਫੋਨ ਆਇਆ, ਅਸੀਂ ਇੱਥੇ ਆਏ ਆ ਔਰ ਆ ਕੇ ਦੇਖਿਆ, ਸਾਹਮਣੇ ਹੀ ਹੈ ਸਭ ਕੁਝ। ਇੰਨੀ ਲੌਲੈਸਨੈਸ ਜਿਹਦੇ ਤਹਿਤ ਵੇਖੋ ਇਹਨਾਂ ਦੀ ਜਾਨ ਬਚੀ, ਇਹਨਾਂ ਦੀ ਵਾਈਫ ਸੀਗੀ।
ਸਰ, ਕਿੰਨੀਆਂ ਕੁ ਉਹਨੇ ਹਵਾਈ ਫਾਇਰ ਗੋਲੀਆਂ?
ਮੇਰੇ ਕਿਹਾ ਚਾਰ ਪੰਜ ਰਾਉਂਡ ਹੋਏ ਜੀ, ਹਵਾਈ ਫਾਇਰ ਨਹੀਂ ਕੀਤੇ ਜੀ, ਸਿੱਧੀਆਂ ਮਾਰੀਆਂ ਗੋਲੀਆਂ।
ਕਿੰਨੇ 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 ਜਾਣੇ ਸੀ ਇਹ?
ਦੋ ਜਣੇ ਸੀ ਜੋ ਹਜੇ ਵਿਨੀਤ ਜੀ ਦਾ। ਇਹ ਤੇ ਜਦੋਂ ਇਨਵੈਸਟੀਗੇਸ਼ਨ ਹੋਏਗੀ ਜੀ, ਉਦੋਂ ਪਤਾ ਚੱਲੇਗਾ ਕਿ ਕਿੰਨੇ ਬੈਕਅਪ ਦੇ ਉੱਤੇ ਸੀਗੇ, ਕਿੰਨੇ ਕੀ ਸੀਗੇ।
ਕਿਹਦੇ ਉੱਤੇ ਗਏ ਸੀ? ਸਵਾਰੀ ਕਿਹੜੀ ਸੀ ਉਹਨਾਂ ਕੋਲ?
ਐਕਟਿਵਾ ਸੀ, ਐਕਟਿਵਾ।
ਵਿਨੀਤ ਮਹਾਜਨ ਜੀ ਹੈਗੇ ਆ, ਇੱਕ ਐਡਵੋਕੇਟ ਆ। ਇਹ ਆਪਣੇ ਵਾਈਫ ਦੇ ਨਾਲ ਆ ਰਹੇ ਸੀਗੇ ਤੇ ਇਹ ਪਹਿਲਾਂ ਗੋਪਾਲ ਮੰਦਰ ਗਏ ਆ, ਉਸ ਤੋਂ ਬਾਅਦ ਵਾਪਸ ਆਪਣੇ ਆਸ਼ੀਰਵਾਦ ਹੋਟਲ ਆ, ਉੱਥੋਂ ਆਉਂਦੇ ਵਾ ਦੋ ਲੜਕੇ ਸੀਗੇ ਕੋਈ ਅ, ਸਰਦਾਰ ਐਕਟਿਵਾ ਦੇ ਉੱਤੇ, ਉਹਨਾਂ ਨੇ ਅੱਗੇ ਰੋਕ ਕੇ ਫਾਇਰ ਕੀਤਾ ਤੇ ਇਹਨਾਂ ਦੇ, ਅ, ਜਾਨ ਮਾਲ ਦਾ, ਚਲੋ ਜਾਨ ਦਾ ਖਤਰਾ ਜਿਹੜਾ ਉਹ ਤਾਂ ਠੀਕ ਹੈ, ਮਤਲਬ ਗਨ ਸ਼ੋਟ ਨਹੀਂ ਹੋਇਆ ਇਹਨਾਂ ਨੂੰ, ਕੋਈ ਲੱਗੀ ਗੋਲੀ ਨਹੀਂ ਲੱਗੀ।
ਸਰ, ਕਿੰਨੇ ਕੁ ਗੋਲੀਆਂ ਚਲਾਈਆਂ ਉਹਨਾਂ ਨੇ?
ਇਹਨਾਂ ਆਹ ਤਿੰਨ ਚਾਰ ਗੋਲੀਆਂ ਹੈਗੀਆਂ।
ਸਰ, ਖੋਲ ਕਿੰਨੇ ਕੁ ਬਰਾਮਦ ਹੋਏ ਪੁਲਿਸ ਨੂੰ?
ਚਾਰ ਆ।
ਚਾਰ ਖੋਲ ਬਰਾਮਦ ਹੋਏ। ਗੱਡੀ ਤੇ ਕਿੰਨੀਆਂ ਕੁ ਗੋਲੀਆਂ ਲੱਗੀਆਂ?
ਤਿੰਨ ਗੋਲੀਆਂ ਲੱਗੀਆਂ ਹੋਈਆਂ, ਇੱਕ ਨੰਬਰ ਪਲੇਟ ਤੇ ਆ, ਮਤਲਬ ਚਾਰ ਹੀ ਹੈਗੇ।
ਚਾਰ ਸ਼ਾਟ ਹੋਏ ਆ।
ਸਰ, ਉਹ ਮੁੰਡੇ ਜਿਹੜੇ ਜਿਨ੍ਹਾਂ ਨੇ ਫਾਇ- ਗੋਲੀਆਂ ਚਲਾਈਆਂ, ਉਹ ਕਿਹੜੀ ਕਿਹਦੇ
ਉਹ ਕੈਮਰਾ ਹੁਣ ਸੀਸੀਟੀਵੀ ਦੇਖ ਰਹੇ ਅਸੀਂ।
ਉਹ ਕਿਹਦੇ ਤੇ ਆਏ ਸਰ?
ਐਕਟਿਵਾ ਤੇ ਸੀਗੇ।
ਤੇ ਕਿੰਨੇ ਮੁੰਡੇ ਸੀ?
ਦੋ ਜਣੇ ਸੀਗੇ। ਓਕੇ, ਬਾਕੀ ਕਰ ਰਹੇ ਹਾਂ ਅਸੀਂ ਇਨਵੈਸਟੀਗੇਸ਼ਨ।
Subscribe to One India channel and never miss an update.